ਦੋਸਤੋ, ਇਸ ਗੱਡੀ ਦੀ ਸਪੋਰਟ ਰਾਡ।
ਉਹਨਾਂ ਨੇ ਤੇ ਇੱਧਰ ਥੋੜਾ ਪੇਂਟਿੰਗ ਦਾ ਕੰਮ ਸੀ।
ਛੋਟੇ ਨਾ ਛੋਟੇ ਵੀਰ, ਕੀ ਨਾਂ ਸੀ ਆਪਣਾ?
ਅਭਿਸ਼ੇਕ ਜੀ।
ਅਭਿਸ਼ੇਕ, ਫਿਰ ਤੂੰ ਤਾਂ ਐਵੇਂ ਮੋਗੇ ਆ ਗਿਆ ਹਨਾ, ਹੋਇਆ ਤਾਂ ਕੁਛ ਨਹੀਂ ਯਾਰ।
ਆਣਾ ਪਿਆ ਜੀ, ਕੀ ਕਰੀਏ। ਵੀਡੀਓ ਦੇਖਦਾ ਸੀ ਮੈਂ ਤੁਹਾਡੀਆਂ, ਤੁਸੀਂ ਇੰਨੀ ਬਰੀਕੀ ਨਾਲ ਕੰਮ ਕਰਦੇ ਹੋ।
ਵੀਡੀਓ ਤਾਂ ਮੈਂ ਮੈਂ ਤਾਂ ਚਲੋ ਬਰੀਕੀ ਨਾਲ ਤੁਸੀਂ ਵੇਖ ਲਿਆ।
ਬਿਲਕੁਲ ਜੀ, ਬਿਲਕੁਲ।
ਜਦੋਂ ਤੁਸੀਂ ਇਹ ਚ ਬੰਦਾ ਬਿਠਾਉਣੇ ਹੋ, ਉਹਦੇ ਗੜਬੜ ਕਰਦੀ ਹੈ।
ਹਾਂਜੀ, ਉਦੋਂ ਗੜਬੜ ਕਰਦੀ ਹੈ ਜੀ।
ਦੋਸਤੋ, ਗੱਡੀ ਚਾਹੇ ਅਲਟੋ ਹੀ ਹੋਵੇ, ਨੁਕਸ ਕਿਵੇਂ ਕੱਢੀਦੇ ਹੈ, ਮਿਹਨਤ ਕਿੰਨੀ ਕਰਨੀ ਪੈਂਦੀ ਹੈ, ਬੰਦਾ ਕੰਮ ਕਰਾਉਣ ਕੀ ਜਾਂਦਾ, ਮਕੈਨਿਕ ਕੀ ਕਰਕੇ ਤੋਰ ਦਿੰਦਾ ਹੈ। ਚਲੋ ਡਜ਼ਨਟ ਮੈਟਰ, ਆਪਾਂ ਕੀ ਲੈਣਾ ਹੈ। ਗੱਡੀ ਦੀ ਜਦੋਂ ਕੋਈ ਇਦਾਂ ਦੀ ਸਮੱਸਿਆ ਹੋਵੇ ਨਾ, ਜਦੋਂ ਕਸਟਮਰ ਬਹਿ ਜਾਵੇ ਇੱਕ ਤੇ ਗੱਡੀ ਨਾ ਖਿੱਚੇ ਤੇ ਦੋ ਬਹਿ ਜਾਣ, ਫਿਰ ਗੱਡੀ ਖਿੱਚਣ ਲੱਗ ਪਏ, ਤੇ ਫਿਰ ਡਾਇਗਨੋਸ ਕਿਵੇਂ ਕਰਨਾ ਹੈ, ਉਹ ਬੜੀਆਂ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ। ਕੀ ਪਲੇਟਾਂ ਦੇ ਸੈਂਟਰ ਪੁਆਇੰਟ ਬਣਦੇ ਆ, ਇਹ ਉਹੀ ਬੰਦਾ ਦੇਖ ਸਕਦਾ ਜਿਹੜਾ ਜੱਜ ਕਰ ਸਕਦਾ ਤੇ ਗੱਲ ਨੂੰ ਟੈਕਨੀਕਲੀ ਸਮਝ ਸਕਦਾ। ਦੇਖੋ, ਵੱਡੀਆਂ ਵੱਡੀਆਂ ਨਾ ਕੰਪਨੀਆਂ ਨੇ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਬਣਾਤੀਆਂ। ਮੈਂ ਉਹ ਇਹ ਨਹੀਂ ਕਹਿੰਦਾ ਵੀ ਉਹ ਮਸ਼ੀਨਾਂ ਗਲਤ ਹੈ, ਪਰ ਦੋਸਤੋ ਸਾਡਾ ਇੱਕ ਤਰੀਕਾ ਵੱਖਰਾ ਹੈ ਗੱਡੀ ਨੂੰ ਚੈੱਕ ਕਰਨ ਦਾ। ਪਹਿਲਾਂ ਗੱਡੀ ਆਪਾਂ ਲਿਫਟ ਨਹੀਂ ਕੀਤੀ ਸੀ, ਹੁਣ ਗੱਡੀ ਕਰ ਲਈ ਲਿਫਟ। ਮੈਂ ਕਿਸੇ ਕਰੋੜਾਂ ਦੀ ਮਸ਼ੀਨ ਨੂੰ ਫੇਲ ਨਹੀਂ ਕਰਦਾ, ਪਰ ਸਾਡਾ ਤਜਰਬਾ ਵੀ ਬਾਈ ਜੀ ਫੇਲ ਨਹੀਂ ਹੋ ਸਕਦਾ। ਕੇਵਲ ਸਿੰਘ ਜੀ ਇੱਧਰ ਆ ਜਾਓ। ਗੱਡੀ ਅਸੀਂ ਹਵਾ ਦੇ ਵਿੱਚ ਕਰ ਲਈ, ਹਵਾ 'ਚ ਕਰ ਲਈ ਹੈ। ਨੁਕਸ ਕਿਵੇਂ ਕੱਢੀਦੇ ਆ, ਜਿਹੜੇ ਦੋਸਤ ਗੱਲਾਂ ਦਾ ਕੜਾਹ ਕਹਿੰਦੇ ਆ, ਉਹ ਵੀਰ ਉਹ ਗੱਲਾਂ ਦਾ ਕੜਾਹ ਨਹੀਂਗਾ। ਆ ਲਓ, ਹੁਣ ਕੀ ਹੈ ਜੀ, ਉਂਗਲ ਪਾਇਓ ਬੇਟਾ, ਕਿੰਨੀ ਉਂਗਲ ਪੈ ਰਹੀ ਹੈ ਜੀ? ਆ ਲਓ ਜੀ। ਹੁਣ ਭਾਊ ਜੀ ਨੂੰ ਗੱਡੀ ਨੂੰ ਨਾ ਥੋੜੀ ਐ ਲੱਗੀ ਲਗਾਈ ਡਾਊਨ ਕਰ ਦਿਓ ਤੇ ਤੁਸੀਂ ਭਾਈ ਸਾਹਿਬ ਇਹਦੇ ਚ ਉਂਗਲ ਪਾ ਲਓ ਇੱਕ ਤਾਂ ਇਹਦੇ ਇਹਦੇ ਸੰਨ ਚ ਕਰ ਦਿਓ ਗੱਡੀ ਲਿਫਟ ਡਾਊਨ। ਠੀਕ ਹੈ ਜੀ। ਨੁਕਸ ਕਿਵੇਂ ਕੱਢੀਦੇ ਇਹ ਦੇਖ ਲਓ, ਕਾਰਾਗਰੀ ਹੁੰਦੀ ਕੀ ਹੈ। ਕਰ ਦਿਓ ਬੇਟਾ ਲਿਫਟ, ਪਰਾਂ ਕਰ ਲਓ, ਉਹ ਜੋ ਭਾਊ ਜੀ ਉਂਗਲ ਪਰਾਂ ਕਰ ਲਓ, ਕਰੀ ਚਲੋ ਡਾਊਨ, ਕਰੀ ਚਲੋ। ਸੱਜਣੋ ਸਪੇਸ ਘਟਦਾ ਤੁਰਿਆ ਜਾਂਦਾ ਨਾ ਬੇਟਾ, ਜਮਾਂ ਹੀ ਡਾਊਨ ਕਰ ਦੇ, ਛੱਡ ਦਿਓ, ਜੰਪ ਦੇ ਦਿਓ ਮਾੜੇ ਜੇ, ਜੰਪ ਦੇ ਦਿਓ। ਲਓ ਜੀ, ਸਪੇਸ ਕਿੰਨਾ ਫਰਕ ਪੈ ਗਿਆ। ਲਿਫਟ ਕਰਿਓ ਗੱਡੀ ਜੀ। ਨੁਕਸ ਲੱਭ ਰਹੇ ਆ ਜੀ, ਨੁਕਸ ਥੱਲੇ ਵੀ ਦਿਖਾਵਾਂਗੇ। ਆ ਲਓ, ਵੱਧ ਗਿਆ ਨਾ ਜੀ। ਆ ਲਓ, ਛੱਡ ਦਿਓ ਬੇਟਾ। ਦੋਸਤੋ, ਸਾਡਾ ਦੇਸੀ ਤਰੀਕੇ ਨਾਲ ਅਲਾਈਨਮੈਂਟ ਕਰਨ ਦਾ ਇੱਕ ਤਰੀਕਾ ਹੈ ਤਾਂ ਜੋ ਟਾਇਰ ਗਾਂਹ ਪਿਛਾਂਹ ਨਾ ਰਹਿ ਜੇ, ਕਿਉਂਕਿ ਹਰੇਕ ਚੀਜ਼ ਨੂੰ ਪ੍ਰੋਪਰ ਵੇਖਿਆ ਜਾਂਦਾ। ਬੇਟਾ ਇਧਰੋਂ ਸੈਂਟਰ ਚਲਾ ਲਾ। ਆ ਲਓ ਜੀ, ਬਿਲਕੁਲ ਸੈਂਟਰ ਚ ਲੱਗ ਗਿਆ। ਲੂਜ਼ ਕਰਕੇ ਆਪਾਂ ਇਹ ਆ ਲਓ, ਇਹਨੂੰ ਟਾਇਰ ਦੇ ਨਾਲ ਲਾ ਲਿਆ, ਇਹਦਾ ਸਪੇਸ ਖਤਮ ਕਰ ਲਿਆ।
ਲਓ ਜੀ, ਚਲੋ ਪਰਲੇ ਪਾਸੇ ਬੇਟਾ ਇਹਨੂੰ। ਆਹ ਸਪੇਸ ਵੇਖੋ ਇੱਥੇ ਕੀ ਹੈ। ਠੀਕ ਹੈ ਜੀ, ਟਾਇਰ ਕਿੰਨਾ ਪਿੱਛੇ ਰਹਿੰਦਾ ਆਪਾਂ ਇਹ ਵੀ ਵੇਖਦੇ ਹਾਂ। ਲਾਓ ਬੇਟਾ ਸੈਂਟਰ 'ਚ। ਜਦੋਂ ਗੱਡੀ ਲਿਫਟ ਕਰ ਲੈਂਦੇ ਆ, ਦਿੱਕਤ ਉਦੋਂ ਆਉਂਦੀ ਹੈ ਜੀ। ਆ ਲਓ ਜੀ, ਹੁਣ ਇੱਧਰ ਦੀ ਆਓ ਬੇਟਾ ਜੀ, ਆਹ ਪਾਸਾ ਰੈਲਾ ਹੋ ਗਿਆ। ਹਾਲਾਂਕਿ ਇਹ ਟਾਇਰ ਪਿੱਛੇ ਗਿਆ ਹੋਇਆ, ਇਹ ਟਾਇਰ ਗਿਆ ਹੋਇਆ ਪਿੱਛੇ, ਅਗਲਾ ਟਾਇਰ ਅੱਗੇ। ਗੱਡੀ ਹੋਰ ਲਿਫਟ ਕਰੋ, ਇਹਨੂੰ ਲਾ ਲਓ। ਦੋਸਤੋ, ਇਸ ਚੀਜ਼ ਨੂੰ ਇੱਕ ਪ੍ਰਕਾਰ ਦੇ ਨਾਲ ਆਪਾਂ ਮਿਣਤੀ ਕਰ ਰਹੇ ਹਾਂ। ਚੌਂਟੇ ਵੀ ਨਵੇਂ, ਐਂਡ ਵੀ ਨਵੇਂ, ਸਭ ਕੁਝ ਨਵਾਂ ਪੈ ਗਿਆ। ਲਓ ਜੀ ਬੇਟਾ, ਇੱਧਰ ਦੀ ਆ ਜਾਓ, ਵੇਖੋ ਕਿੰਨਾ ਇਹ ਲਗਭਗ ਇੱਕ ਤੋਂ ਡੇਢ ਸੌ ਫਰਕ ਹੈ। ਆਹ ਰਾਡ ਕਰਤੀ ਕਿਸੇ ਨੇ ਵਿੰਗੀ ਜੀ। ਹਰੇਕ ਵਿਅਕਤੀ ਜੈਕ ਲਾਉਣ ਦੀ ਬਜਾਏ ਰਾੜਾਂ ਨੂੰ ਵਿੰਗਾ ਕਰ ਲੈਂਦਾ। ਹੁਣ ਮੈਂ ਇੱਕ ਨਿੱਕੀ ਜਿਹੀ ਗੱਲ ਸਮਝਾ ਦੇਵਾਂ। ਚੌਂਟੇ ਨਵੇਂ, ਨੇੜੇ ਆ ਜਾ ਬੇਟਾ, ਐਂਡ ਨਵੇਂ, ਵਾਲ ਜੁਆਇੰਟ ਨਵੇਂ, ਪਿੰਨਾਂ ਦੇ ਬੋਲਟ ਨਵੇਂ ਪਾਤੇ। ਹੁਣ ਮੈਂ ਇਸ ਕੰਮ ਨੂੰ ਡਾਇਗਨੋਸ ਕਰਨ ਵਾਸਤੇ ਘੱਟੋ ਘੱਟ ਨਹੀਂ ਡੇਢ ਘੰਟਾ ਲਾਇਆ। ਕੋਈ ਵੀ ਵਿਅਕਤੀ ਇਸ ਗੱਲਾਂ ਦੀ, ਇਹਨਾਂ ਸ਼ਬਦਾਂ ਦੀ ਕੋਈ ਕਦਰ ਨਹੀਂ ਪਾਉਂਦਾ, ਕਿਉਂਕਿ ਸਮਾਜ ਦੇ ਵਿੱਚ ਇੱਕ ਸਵਾਰਥ ਵੱਧ ਚੁੱਕਾ। ਤੂੰ ਕਹਿੰਦਾ ਯਾਰ ਬਾਈ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਰਹਿੰਦਾ? ਯਾਰ ਮੈਨੂੰ ਆਦਤ ਹੀ ਇਹ ਹੈਗੀ ਹੈ ਵੀ ਗੱਲ ਕਿਸੇ ਨੂੰ ਸੱਚਾਈ ਨਾਲ ਸਮਝਾਈਏ। ਅੱਜ ਮਿੱਠੀਆਂ ਮਾਰਨ ਵਾਲਾ ਤੇ ਮਿੱਠੀਆਂ ਮਾਰ ਕੇ ਮਾਈਕੋ ਮਾਰਨ ਵਾਲਾ ਬੰਦਾ ਇੱਕੋ ਹੀ ਆਉਂਦਾ, ਤਾਂ ਮੈਂ ਉਹਨੂੰ ਸਮਝਾਂ ਬੁਰਾ। ਕੰਮ ਕੀਤਾ, ਰਿਜ਼ਲਟ ਲਓ, ਗੱਲ ਨੂੰ ਸਮਝੋ ਮੈਂ ਸਮਝਾਉਣਾ ਕੀ ਚਾਹੁੰਦਾ। ਹਰੇਕ ਵਿਅਕਤੀ ਦੁਕਾਨ ਕਰ ਵੀ ਰਿਹਾ, ਕਰਾਉਣ ਵਾਲਾ ਤੇ ਕਰਨ ਵਾਲਾ ਡਜ਼ਨਟ ਮੈਟਰ ਕਿਹੋ ਜੀ, ਆਪਾਂ ਕਿਸੇ ਨੂੰ ਕੋਈ ਮਤਲਬ ਨਹੀਂ। ਅਸੀਂ ਆਪਣੇ ਕੰਮ ਨਾਲ ਗੱਲ ਕਰਦੇ ਪਏ ਹਾਂ, ਰੱਖਦੇ ਪਏ ਹਾਂ। ਹੁਣ ਇਹਦਾ ਅਗਰ ਕੰਮ ਕਰਦੇ ਹਾਂ, ਇਹ ਇੱਕ ਵਾਰੀ ਖੋਲ੍ਹਣਾ ਪੈ ਗਈ ਜਾਂ ਦੋ ਵਾਰੀ ਖੋਲ੍ਹਣੀ ਪੈ ਗਈ, ਇਹ ਵੀ ਨਹੀਂ ਪਤਾ। ਇਹ ਕੰਮ ਹੋਊਗਾ ਡੈਂਟਰ ਕੋਲੇ। ਜਦੋਂ ਗੱਡੀ ਇੱਕ ਵਾਰੀ ਹਿੱਟ ਹੋ ਜਾਂਦੀ ਹੈ, ਸਪੋਰਟ ਰਾਡ ਵਿੰਗੀ ਹੋ ਗਈ, ਨਕਲਾਂ ਵਿੰਗੀਆਂ ਹੋ ਗਈਆਂ ਜਾਂ ਐਪਰਨ ਵਿੰਗਾ ਹੋ ਗਿਆ। ਇਹਨੂੰ ਅਸੀਂ ਐਪਰਨ ਕਹਿੰਦੇ, ਜਿਹੜਾ ਲੋਹੇ ਦਾ ਫਿਕਸ ਜਿਹੜਾ ਸਾਰਾ ਸਿਸਟਮ ਹੁੰਦਾ ਆਹ ਵਾਲਾ, ਆਹ ਆਹ ਚੁੱਲ੍ਹਾ ਗਾ, ਆਹ ਚੁੱਲ੍ਹਾ, ਆਹ ਵਾਲਾ ਚੁੱਲ੍ਹਾ ਪਿੱਛੇ ਹੋ ਕੇ ਬੇਟਾ ਕਵਰ ਕਰਿਓ, ਠੀਕ ਹੈ। ਇਹਨੂੰ ਅਸੀਂ ਚੁੱਲ੍ਹਾ ਕਹਿ ਦਿੰਦੇ ਹਾਂ। ਇਹਦੀ ਨਕਲ ਕਿੰਨੀ ਵਿੰਗੀ ਹੈ, ਇਹਦਾ ਸ਼ੌਕਰ ਕਿੰਨਾ ਵਿੰਗਾ ਹੈ, ਸ਼ੌਕਰ ਨਹੀਂ ਵਿੰਗਾ ਤੇ ਇਹਦੀ ਸ਼ੌਕਰ ਦੀ ਰਾੜ ਕਿੰਨੀ ਵਿੰਗੀ ਹੈ। ਕਿਸੇ ਨੂੰ ਇਹਨਾਂ ਗੱਲਾਂ ਨਾਲ ਤਾਂ ਮਤਲਬ ਹੀ ਨਹੀਂ। ਅੱਜ ਸਮਾਜ ਦੇ ਵਿੱਚ ਕਿਸੇ ਨੂੰ ਗੱਲ ਸਮਝਾਓ ਨਾ, ਕੋਈ ਸਮਝਣ ਨੂੰ ਤਿਆਰ ਨਹੀਂ ਹੈਗਾ। ਉਹ ਵੀ ਇਹਦੇ ਅੱਛਾ ਬਾਈ ਤੂੰ ਬੜੇ ਪੈਸੇ ਲੈਂਦਾ ਯਾਰ। ਵੀਰੇ ਮੈਂ ਪੈਸੇ ਨਹੀਂ ਲੈਂਦਾ, ਮੈਂ ਤਾਂ ਉਹ ਜੜ ਨੂੰ ਫੜਨਾ ਚਾਹੁੰਦਾ ਜਿਹੜੀ ਇਹ ਨੁਕਸ ਦਾ ਕਾਰਨ ਹੈ। ਜਿੰਨਾ ਚਿਰ ਅਸੀਂ ਕਿਸੇ ਕਾਰਨ ਨੂੰ ਨਹੀਂ ਫੜਾਂਗੇ, ਓਨਾ ਚਿਰ ਸਾਨੂੰ ਕੁਝ ਪਤਾ ਨਹੀਂ ਲੱਗੂਗਾ। ਡਾਇਗਨੋਸ ਕਰਨ ਤੇ ਬੜਾ ਸਮਾਂ ਲੱਗਦਾ। ਬਾਕੀ ਹਰੇਕ ਗੱਲ ਕਸਟਮਰ ਦੀ ਕੰਸੈਂਟ ਨਾਲ ਲਈ ਜਾਂਦੀ ਹੈ। ਇਹ ਟੈਸਟ ਡਰਾਈਵ ਲਵਾਂਗੇ, ਬੈਰਿੰਗ ਕਿੰਨੇ ਬਦਲਣੇ ਪੈਂਦੇ ਆ, ਕਿਹੜੀ ਚੀਜ਼ ਬਦਲਣੀ ਪੈਂਦੀ ਹੈ। ਸੋ ਹੁਣ ਵੀਰ ਉਹਨਾਂ ਨੂੰ ਪੁੱਛਦੇ ਆਪਾਂ, ਫਰਕ ਇੰਨਾ ਹੈ।
ਇਸ ਤੋਂ ਇਲਾਵਾ ਸਟਾਪ ਕਰੋ ਬੇਟਾ। ਚਲੋ, ਆਹ ਟਾਇਰ ਜਦੋਂ ਜੈਕ ਲਾ ਲਿਫਟ ਕੀਤੀ ਗੱਡੀ, ਇਹ ਟਾਇਰ ਬਾਹਰ ਆ ਗਿਆ, ਇਹ ਪਿੱਛੇ ਚਲਾ ਗਿਆ। ਇਹਦਾ ਰੀਜ਼ਨ ਕੀ ਹੈ? ਜਦੋਂ ਗੱਡੀ ਨੂੰ ਤਾਂਹ ਚੱਕਿਆ ਨਾ, ਇਹਦੇ ਕੈਂਬਰ, ਕੈਸਟਰ ਤੇ ਟੋਇਨ ਤਿੰਨ ਪੋਜੀਸ਼ਨਾਂ ਹੁੰਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਛੋਟੇ ਵੀਰ, ਸ਼ੁਭ ਨਾਮ ਆਪਣਾ?
ਠੀਕ ਹੈ ਸਰ, ਵਧੀਆ ਜੀ। ਮੇਰਾ ਨਾਮ ਅਭਿਸ਼ੇਕ ਹੈ ਜੀ।
ਅਭਿਸ਼ੇਕ ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਇਹ ਸ਼ਬਦ ਤੁਹਾਡੇ ਲਈ ਨਹੀਂ, ਗੁੱਸਾ ਨਾ ਕਰ ਲਿਓ, ਤੁਸੀਂ ਤਾਂ ਪਹਿਲਾਂ ਹੀ ਪਰੇਸ਼ਾਨ ਹੋ।
ਨਹੀਂ ਨਹੀਂ ਜੀ। ਜੀ ਬਿਲਕੁਲ ਬਿਲਕੁਲ।
ਇਹ ਗੱਡੀ ਵੱਜ ਗਈ ਸੀ?
ਇਹ ਰਾਈਟ ਸਾਈਡ ਤੋਂ ਮਤਲਬ ਟੋਏ 'ਚ ਡਿੱਗੀ ਸੀ ਬਹੁਤ ਜ਼ੋਰ ਦੀ, ਤੇ ਰਿਮ ਰੂਮ ਵਗੈਰਾ ਦਾ ਟੁੱਟ ਗਿਆ ਸੀਗਾ, ਟਾਇਰ ਵੀ ਫਟ ਗਿਆ ਸੀਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਫਿਰ ਤੁਸੀਂ ਕੀ ਕਰਾਇਆ ਵੀਰੇ?
ਮੈਂ ਜੀ ਇੱਥੇ ਜਿਹੜਾ ਆਪਣੇ ਲੋਕਲ ਮਕੈਨਿਕ ਤੋਂ ਕੰਮ ਕਰਵਾਉਣਾ, ਉਹ ਮੈਨੂੰ ਕਹਿੰਦਾ ਵੀ ਮੇਰਾ ਬ੍ਰਦਰ ਹੈਗਾ ਉੱਥੇ, ਤੂੰ ਔਖੀ ਸੌਖੀ ਵਰਕਸ਼ਾਪ ਤੱਕ ਲੈ ਜਾ।
ਔਖੀ ਸੌਖੀ ਲੈ ਗਏ ਫਿਰ?
ਹਾਂਜੀ। ਮੈਂ ਉਹਨੂੰ ਪੁੱਛਿਆ ਉਦੋਂ, ਮੈਂ ਕਿਹਾ, ਕਹਿੰਦਾ ਵੀਰੇ ਹੁਣ ਨਹੀਂ ਵੀ ਮੈਂ ਸਵੇਰ ਦੇ ਟਾਈਮ ਦੇਖੂੰਗਾ ਹੋਇਆ ਕੀ ਆ।
ਉਹ ਤਾਂ ਰਾਈਟ ਹੈ ਜੀ, ਕੋਈ ਵੀ ਕੰਮ।
ਤੇ ਜਦੋਂ ਸਵੇਰੇ ਮੈਂ ਗਿਆ ਉਹਨਾਂ ਕੋਲ ਦਸ ਕੁ ਵਜੇ, ਤੇ ਉਹ ਮੈਨੂੰ ਕਹਿੰਦੇ ਕੁਛ ਨਹੀਂ ਹੋਇਆ, ਵੀ ਆ ਤੁਹਾਡਾ ਸਟੇਅਰ ਰੋਡ ਦਾ ਨਟ ਖੁੱਲ ਗਿਆ ਪਿੱਛੋਂ ਟੋਏ 'ਚ ਡਿੱਗਣ ਕਰਕੇ ਜ਼ੋਰ ਦੀ।
ਹਾਂਜੀ, ਅੱਛਾ, ਓਕੇ।
ਮੈਂ ਕਿਹਾ ਵੀ ਕੱਸਿਆ ਹੋਇਆ ਨਟ ਵੀ ਐਵੇਂ ਕਿਵੇਂ ਖੁੱਲ ਗਿਆ? ਤੇ ਕਹਿੰਦੇ ਕੁਛ ਵੀ ਨਹੀਂ ਹੋਇਆ, ਵੀ ਨਟ ਪਾਇਆ ਉਹਨਾਂ ਨੇ ਤੇ ਇੱਧਰ ਥੋੜਾ ਪੇਂਟਿੰਗ ਦਾ ਕੰਮ ਸੀ।
ਛੋਟੇ ਨਾ ਛੋਟੇ ਵੀਰ, ਕੀ ਨਾਂ ਸੀ ਆਪਣਾ?
ਅਭਿਸ਼ੇਕ ਜੀ।
ਅਭਿਸ਼ੇਕ। ਫਿਰ ਤੂੰ ਤਾਂ ਐਵੇਂ ਮੋਗੇ ਆ ਗਿਆ ਹਨਾ? ਹੋਇਆ ਤਾਂ ਕੁਛ ਨਹੀਂ ਯਾਰ।
ਆਣਾ ਪਿਆ ਜੀ, ਕੀ ਕਰੀਏ। ਵੀਡੀਓ ਦੇਖਦਾ ਸੀ ਮੈਂ ਤੁਹਾਡੀਆਂ, ਤੁਸੀਂ ਇੰਨੀ ਬਰੀਕੀ ਨਾਲ ਕੰਮ ਕਰਦੇ ਹੋ।
ਵੀਡੀਓ ਤਾਂ ਮੈਂ ਮੈਂ ਤਾਂ ਚਲੋ ਬਰੀਕੀ ਨਾਲ ਤੁਸੀਂ ਵੇਖ ਲਿਆ।
ਬਿਲਕੁਲ ਜੀ ਬਿਲਕੁਲ।
ਜਦੋਂ ਤੁਸੀਂ ਇਹ ਚ ਬੰਦਾ ਬਿਠਾਉਣੇ ਹੋ, ਉਹਦੇ ਗੜਬੜ ਕਰਦੀ ਹੈ,
ਹਾਂਜੀ, ਉਦੋਂ ਗੜਬੜ ਕਰਦੀ ਹੈ ਜੀ। ਨਾਰਮਲ ਚੱਲਦੀ ਕੋਈ ਗੜਬੜ ਨਹੀਂ, ਜਦੋਂ ਚਿਮਟੇ ਵੀ, ਮਾਊਂਟ ਵੀ ਪਾ ਲਏ, ਸ਼ੌਕਰ ਦੇ ਐਂਡ ਵੀ ਪਾ ਲਏ, ਸਟੀਅਰਿੰਗ ਦੇ ਬਾਹਰ ਐਂਡ ਵੀ।
ਤੇ ਫਿਰ ਚੌਂਟੇ ਵੀ ਪਵਾ ਲਏ ਤੁਸੀਂ ਵੀਰੇ, ਐਵੇਂ ਪਵਾ ਲਏ? ਅੱਛਾ, ਵਾਲਜਵੈਂਟ ਵੀ ਪਵਾ ਲਏ। ਫਿਰ ਵੀਰੇ ਫਿਰ ਕੀ ਕਰੀਏ ਹੁਣ ਦੱਸੋ?
ਹੁਣ ਤੁਸੀਂ ਹੱਲ ਕਰਕੇ ਦੋਗੇ ਜੀ?
ਘੁੰਮੋ ਫਿਰੋ ਤੇ ਜਾਓ ਕਰੋ ਐਸ਼ ਮਿੱਤਰੋ।
ਨਹੀਂ ਜੀ, ਨਹੀਂ
ਗੋਲ ਗੱਪੇ ਖਾ ਲੈਣੇ ਹਰੀ ਚਟਨੀ ਨਾਲ।
ਨਹੀਂ ਨਹੀਂ ਜੀ, ਹਜੇ ਨਹੀਂ ਹੋਇਆ।
ਵਿਆਹ ਹੋ ਗਿਆ? ਵਿਆਹ ਤਾਈਓ ਕਿਰਪਾ ਰੁਕੀ ਆ। ਠੀਕ ਹੈ, ਹੁਣ ਤੂੰ ਕਿਸੇ ਨੂੰ ਹੋਰ ਨੂੰ ਬਿਠਾਈ ਜਾਂਦਾ, ਜੇ ਘਰ ਵਾਲੀ ਬਿਠਾ ਲੇ ਫਿਰ ਆਪਾਂ ਗੱਡੀ ਖਿੱਚੇ ਨਾ,
ਹੋ ਸਕਦਾ ਜੀ, ਇਹ ਵੀ ਹੋ ਸਕਦਾ ਬਿਲਕੁਲ।
ਹੋ ਸਕਦਾ ਨਾ। ਚਲੋ ਆ ਵੀ ਆਪਾਂ ਤਜਰਬਾ ਕਰ ਲਈਏ ਵੀ ਵਿਆਹ ਕਰਾ ਲਾ ਵੀਰੇ ਤੇ ਕਿਰਪਾ ਆਉਣੀ ਸ਼ੁਰੂ ਹੋ ਜੂਗੀ।
ਨਹੀਂ ਨਹੀਂ, ਤੁਸੀਂ ਠੀਕ ਕਰ ਦਿਓ, ਇਹ ਵਿਆਹ ਨਹੀਂ ਕਰਾਉਣਾ ਆਪਾਂ ਜੇ।
ਕੀ ਕਰ ਦਈਏ? ਆਹੋ, ਵਿਆਹ ਦਾ ਖਰਚਾ ਹੀ ਬਹੁਤ ਹੋ ਜੂਗਾ। ਚਲੋ ਵਿਆਹ ਤਾਂ ਕਰਾਉਣਾ ਹੀ ਕਰਾਉਣਾ। ਸੋ ਦੋਸਤੋ, ਬਾਈ ਹੁਣ ਨੂੰ ਆਪਾਂ ਇੱਕ ਗੱਲ ਸਮਝਾ ਦਈਏ।
ਹਾਂਜੀ
ਬਾਈ ਜੀ, ਸ਼ੌਕਰ, ਚੌਂਟੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਨਕਲ, ਬੈਰਿੰਗ, ਕੁਛ ਨਹੀਂ ਪਤਾ। ਇਹ ਠੰਡੇ ਮਤੇ ਵਾਲਾ ਬਾਈ ਦਾ ਸੁਭਾਅ ਹੈਗਾ ਥੋੜਾ ਤੱਤਾ ਜਿਹਾ, ਨਰਮ ਸੁਭਾਅ ਹੈ। ਤੇ ਜਦੋਂ ਕਿਸੇ ਨੇ ਵਿੱਚ ਟੋਕਤਾ ਨਾ, ਤੜਕਾ ਲਾਉਂਦੇ ਆ, ਫਿਰ ਮੈਂ ਕਹਿੰਦਾ ਅੱਧੀ ਕੱਚੀ ਕਚਾਈ ਲੈ ਜਾ ਭਰਾਵਾ ਚੱਕ ਕੇ, ਮੇਰੇ ਕੋਲ ਟਾਈਮ ਨਹੀਂ। ਕਰਵਾ ਤਾਂ ਤੁਸੀਂ ਸਾਰਾ ਕੁਝ ਹੀ ਲਿਆ ਤੇ ਮੈਂ ਤੁਹਾਨੂੰ ਕਰਕੇ ਵੀ ਤਜਰਬਾ ਦਿਖਾਤਾ ਵੀ ਬਾਈ ਜੀ ਆਹ ਫਰਕ ਵੇਖ ਲਓ ਕਿੱਥੇ ਆ। ਐਸਟੀਮੇਟ ਦਿੰਨੇ ਆ, ਡੈਂਟਰ ਨਾਲ ਐਡ ਹੋਊਗਾ। ਤੁਸੀਂ ਦੇਖੋ ਵੀ ਸਮਾਨ ਪਾਉਣ ਵਾਲੇ ਪਾਸੇ ਤੁਰਨਾ ਕਿ ਨਹੀਂ ਤੁਰਨਾ। ਸਪੋਰਟ ਰਾਡ ਨਵੀਂ ਪਾਉਣੀ ਪਊਗੀ। ਜਦੋਂ ਕਿਸੇ ਵੀ ਮੈਟਲ ਨੂੰ ਇੱਕ ਵਾਰੀ ਗਰਮ ਕਰ ਦਈਏ, ਵੀਰ ਜੀ ਪੜ੍ਹੇ ਕਿੰਨੇ ਹੋ, ਕੀ ਕੀਤਾ ਤੁਹਾਡਾ?
ਹਾਂਜੀ। ਮੈਂ ਐਮਐਸਸੀ ਕੀਤੀ ਹੋਈ ਹੈ ਜੀ, ਮਾਸਟਰਸ ਫਿਜ਼ਿਕਸ ਚ ਜੀ।
ਕੇਸੀ ਦੀ ਹਰੇਕ ਚੀਜ਼ ਦੇ ਫਿਜ਼ਿਕਸ ਅਪਲਾਈ ਹੁੰਦੀ ਆ।
ਬਿਲਕੁਲ ਠੀਕ ਹੈ ਜੀ।
ਕਿਸੇ ਚੀਜ਼ ਨੂੰ ਆਪਾਂ ਗਰਮ ਕਰਕੇ ਟੈਂਪਰ ਦਿੰਨੇ ਆ, ਉਹਦੀ ਟੈਂਪਰ ਨੂੰ ਲੂਜ਼ ਕਰਨਾ, ਫਿਰ ਕੀ ਕਰਦੇ ਆ? ਗਰਮ ਹੀ ਕਰਦੇ ਆ ਨਾ। ਲੋਕਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਵੀਰੇ।
ਮੈਂ ਦਸ ਪੜ੍ਹਿਆ। ਫਿਰ ਅੱਗੇ ਦੱਸੋ ਵੀ ਫਿਜ਼ਿਕਸ ਰਿਪਲਾਈ ਹੁੰਦੀ ਹੈ, ਝਟਕਾ ਤਾਂ ਇੱਥੇ ਵੱਜਿਆ, ਇਹ ਤਾਂ ਟੁੱਟਿਆ ਹੀ ਟੁੱਟਿਆ, ਤੇ ਫਿਰ ਗਾਂਹ ਹੋਰ ਝਟਕਾ ਫਿਜ਼ਿਕਸ ਦਾ ਕਿੱਥੇ ਜਾਂਦਾ? ਮੇਰੇ ਮੂਹਰੇ ਆ ਜਾਓ ਵੀਰ ਜੀ, ਤੁਹਾਨੂੰ ਮੈਂ ਬੁਲਾ ਲਿਆ। ਮੈਨੂੰ ਦੱਸੋ, ਜਦੋਂ ਫਿਜ਼ਿਕਸ ਫਿਜ਼ਿਕਸ ਕਿਤੇ ਵੀ ਰਿਪਲਾਈ ਹੁੰਦੀ ਹੈ, ਬੰਬ ਇੱਥੇ ਡਿੱਗਿਆ, ਟੋਆ ਇੱਥੇ ਡਿੱਗਿਆ, ਗੁਆਂਢੀਆਂ ਦੇ ਕਿਲੋਮੀਟਰ ਤੱਕ ਸ਼ੀਸ਼ੇ ਟੁੱਟਣ ਦਾ ਕੀ ਕਾਰਨ ਹੈ?
ਹਾਂਜੀ, ਉਹਦਾ ਇੰਪੈਕਟ ਸਾਰੇ ਪਾਸੇ ਪੈਂਦਾ ਨਾ ਜੀ, ਜਿਹੜੇ ਨੇੜੇ ਤੇੜੇ ਜੋ ਵੀ ਚੀਜ਼ਾਂ ਲੱਗੀਆਂ ਹੋਈਆਂ ਜਿਨ੍ਹਾਂ ਨਾਲ ਕਨੈਕਟਡ ਆ,
ਭਾਜੀ ਆਹ ਵੀ ਤੁਹਾਡੀ ਸਾਰੀ ਗੱਡੀ ਇੱਕ ਦੂਜੇ ਨਾਲ ਕਨੈਕਟਡ ਹੀ ਹੈ। ਜੇ ਮਗਰ ਤੱਕ ਜਾਂਦੇ ਆ ਅੱਧੀ ਅੱਧੀ ਸੂਤ ਦਾ ਫਰਕ ਪੈ ਗਿਆ, ਫਿਰ ਕੀ ਹੋਊਗਾ? ਹੁਣ ਆਪਾਂ ਕਹਿੰਦੇ ਕੁਝ ਪੈ ਗਈ, ਹੁਣ ਕੀ ਕਰਦੀ ਹੈ ਜਦੋਂ ਦੂਜਾ ਬੰਦਾ ਤੇ ਤੀਜਾ ਬੰਦਾ, ਫਿਰ ਕੀ ਕਰਦੀ ਹੈ?
ਗੜਬੜ ਕਰੂਗੀ ਜੀ ਕੋਈ ਨਾ ਕੋਈ। ਸਟੀਅਰਿੰਗ ਟੇਢਾ ਹੋ ਜਾਂਦਾ ਲੈਫਟ ਸਾਈਡ,
ਸਟੀਅਰਿੰਗ ਟੇਢਾ ਹੋ ਜਾਂਦਾ। ਹੋਣਾ ਨਹੀਂ ਚਾਹੀਦਾ, ਨੁਕਸ ਕਿਤੇ ਨਾ ਕਿਤੇ ਹੈਗਾ।
ਹੋਣਾ ਨਹੀਂ ਚਾਹੀਦਾ ਬਿਲਕੁਲ।
ਅਸੀਂ ਵੀ ਉਦੋਂ ਇਹ ਸ਼ਬਦ ਕਹਿੰਦੇ ਹੁੰਦੇ ਜਦੋਂ ਬੰਦੇ ਦਾ ਸਾਨੂੰ ਸੁਭਾਅ ਨਾ ਠੀਕ ਲੱਗੇ, ਅਸੀਂ ਜਿਹਦਾ ਕਿਤੇ ਕੰਮ ਨਾ ਕਰਨਾ ਹੋਵੇ, ਨਹੀਂ ਬਈ ਇਹ ਠੀਕ ਹੀ ਹੈ, ਤੈਨੂੰ ਰਹਿਮ ਹੈ, ਫਹਿਮ ਨਹੀਂ ਐਕਚੁਅਲੀ ਹੁੰਦਾ।
ਹਾਂ ਵਹਿਮ, ਮੈਂ ਤਾਂ ਆਪ ਕਿਹਾ ਜੀ ਜਿਹਨੂੰ ਮੈਂ ਦਿਖਾਉਣਾ, ਮੈਂ ਕਿਹਾ ਯਾਰ ਵਹਿਮ, ਪਹਿਲਾਂ ਤਾਂ ਮੈਂ ਤੈਨੂੰ ਕਦੇ ਕਿਹਾ ਨਹੀਂ ਆ ਕੇ ਵੀ ਵਹਿਮ ਐ ਏਦਾਂ, ਵੱਜਣ ਤੋਂ ਬਾਅਦ ਹੀ ਵਹਿਮ ਪਿਆ।
ਵੱਜਣ ਤੋਂ ਬਾਅਦ ਹੀ ਵਹਿਮ ਪਿਆ।
ਮੈਂ ਕਿਹਾ ਏਦਾਂ ਕਿਉਂ? ਕਹਿੰਦਾ ਵਹਿਮ ਹੈ ਤੈਨੂੰ, ਕੁਛ ਨਹੀਂ ਹੈਗਾ, ਗੱਡੀ ਸਾਰੀ ਠੀਕ ਆ, ਚਿਮਟੇ ਠੀਕ ਆ।
ਦੋਸਤੋ, ਉਸ ਗੱਡੀ ਦੀ ਸਪੋਰਟ ਰਾਡ ਤੇ ਚੈਸੀ 'ਚ ਫਰਕ ਨਿਕਲਿਆ। ਆ ਜਿਹੜਾ ਐਂਗਲ ਹੈ ਇਹਦੇ ਵਿੱਚ ਜ਼ਿਆਦਾ ਫਰਕ ਹੈ। ਆ ਲਓ ਬੇਟਾ, ਇਹਨਾਂ ਦੇ ਬੈਰਿੰਗ ਦੀ ਮੂਵਮੈਂਟ ਹੈ ਨਹੀਂ ਸੀ, ਬੈਰਿੰਗ ਆਪਾਂ ਪਵਾ ਲਿਆ। ਸਾਨੂੰ ਸ਼ੰਕਾ ਸੀ ਵੀ ਜਦੋਂ ਗੱਡੀ ਨੂੰ ਲਿਫਟ ਕਰਦੇ ਆ ਤਾਂ ਲਾਜ਼ਮੀ ਕੁਛ ਨਾ ਕੁਛ ਇਹਦੇ ਸ਼ੌਕਰ ਵਿੰਗੇ ਹੋਣਗੇ। ਨਹੀਂ, ਸ਼ੌਕਰ ਚੈੱਕ ਕਰਵਾ ਲਏ, ਸ਼ੌਕਰ ਠੀਕ ਹੈ। ਹਿੱਸਾ ਸਿੱਧਾ ਕਰਵਾ ਲਿਆ ਹੈਗਾ। ਸਪੋਰਟ ਰਾਡ ਨਵੀਂ ਹੈ ਜਿਹੜੀ ਉਹ ਸਾਡੀ ਪਰਚੇਜ ਕਰ ਲਈ ਹੈ, ਉਹ ਬਾਈ ਬੱਸ ਪਹੁੰਚ ਰਹੀ ਹੈ, ਇਹਦੀ ਕਰ ਰਹੇ ਹਾਂ ਫਿਟਿੰਗ। ਸਾਰਾ ਸਮਾਨ ਲਾਉਣ ਤੋਂ ਬਾਅਦ ਫਿਰ ਤੁਹਾਡੇ ਰੂਬਰੂ ਹੁੰਦੇ ਆ। ਦੋਸਤੋ, ਕਈ ਵਾਰੀ ਕਸਟਮਰ ਆਪਣੀ ਗੱਡੀ ਦਾ ਨੁਕਸਾਨ ਆਪ ਕਰਾਉਂਦਾ। ਆ ਪੱਤੀ ਇੱਥੇ ਲਾਈ ਹੋਈ ਹੈ, ਪਹਿਲਾਂ ਰਿਪੇਅਰ ਹੋਈ ਹੋਈ ਹੈ, ਠੀਕ ਹੈ। ਚੈਸੀ ਦਾ ਮੂਹਰੋਂ ਦੀ ਸੈਂਟਰ ਜਿਹੜਾ ਕ੍ਰਾਸ ਮੈਂਬਰ ਹੈ ਇਹ ਰਿਪੇਅਰ ਹੋਇਆ, ਦੇਖੋ, ਠੀਕ ਹੈ। ਗੱਡੀ ਖੜਕੀ ਜਾਂਦੀ ਹੈ। ਅੱਜ ਮੈਂ ਥੋੜ੍ਹੀਆਂ ਬੇਨਤੀਆਂ ਕਰਨੀਆਂ। ਇੱਕ ਗੱਡੀ ਉਹਦੇ ਮੁਤਾਬਕ ਹਾਰਨ ਲੱਗ ਗਿਆ, ਅਸੀਂ ਉਸ ਨੂੰ ਕਸਟਮਾਈਜ਼ ਕਰਦੇ ਹਾਂ ਜਦੋਂ ਖਰਾਬੀ ਅਸੀਂ ਆਪ ਤਿਆਰ ਕਰਦੇ। ਇਸ ਗੱਡੀ 'ਚ ਇਸ਼ੂ ਸੀ ਜਦੋਂ ਕਸਟਮਰ ਇੱਕ, ਦੋ ਤੇ ਤਿੰਨ ਬੰਦੇ ਬਹਿੰਦੇ ਸੀ ਤੇ ਸਟੀਅਰਿੰਗ ਟੇਢਾ ਹੋ ਜਾਂਦਾ ਸੀ। ਹੁਣ ਪੂਰੀ ਵੀਡੀਓ ਵੇਖ ਲਿਓ ਵੀ ਇਹਦੀ ਨੁਕਤੇ ਆ ਜਿਹੜੇ ਉਹ ਕਿਵੇਂ ਹੈ, ਮਿਣਤੀਆਂ ਕਿਵੇਂ ਕੀਤੀਆਂ ਜਾਂਦੀਆਂ। ਮੈਂ ਕਹਿੰਦਾ ਫੁੱਲੀ ਕੰਪਿਊਟਰਾਈਜ਼ ਪੰਜਾਹ ਕਰੋੜ ਦੀ ਮਸ਼ੀਨ ਹੋਵੇ, ਉਹ ਨੁਕਸ ਨਹੀਂ ਕੱਢੂਗੀ, ਦੱਸੂਗੀ ਨਹੀਂ, ਉਹ ਬੰਦੇ ਨੇ ਜੱਜ ਕਰਨਾ ਇਹ 'ਚ ਨੁਕਸ ਹੈ ਕਿੱਥੇ ਹੈ। ਮੈਂ ਇੱਕ ਵੀਡੀਓ ਦੇਖੀ ਜਲੰਧਰ ਦੇ ਵਿੱਚ ਅਲਾਈਨਮੈਂਟ ਵਾਲੀ ਮਸ਼ੀਨ ਲੱਗੀ ਹੈ, ਆਖੇ ਜੀ ਉਹ ਸਾਰੀਆਂ ਚੀਜ਼ਾਂ ਦੱਸ ਦਿੰਦੀ ਹੈ। ਠੀਕ ਹੈ, ਜਦੋਂ ਪ੍ਰੋਪਰ ਸੈਂਸਰ ਇੱਕ ਦੂਜੇ ਟਾਇਰ ਨੂੰ ਸੈਂਸ ਨਹੀਂ ਕਰਦੇ ਤਾਂ ਉਹ ਇਸ਼ੂ ਮਹਿਸੂਸ ਕਰਾ ਦਿੰਦੀ ਹੈ। ਪਰ ਕੱਢਣਾ ਕਿਹਨੇ ਹੈ? ਮਸ਼ੀਨ ਨੇ ਤਾਂ ਨਹੀਂ ਕੱਢਣਾ, ਕੱਢਣਾ ਤਾਂ ਮਕੈਨਿਕ ਨੇ। ਉਹ ਕਿਵੇਂ ਕੱਢਦਾ, ਉਹ ਕਿਵੇਂ ਚੈੱਕ ਕਰਦਾ, ਇਸ ਵੀਡੀਓ ਵਿੱਚ ਦਿਖਾਉਣੇ ਆ। ਐਕਚੁਅਲੀ ਰਬੜਾਂ ਪੁਰਾਣੀਆਂ ਹਾਰਡ ਹੋ ਜਾਂਦੀਆਂ, ਢਿੱਲੀਆਂ ਹੋ ਜਾਂਦੀਆਂ। ਕੰਪਨੀ ਜਦੋਂ ਆਹ ਮਾਡਲ ਕੱਢਤਾ ਆਲਟੋ ਦਾ, ਆਹ ਮਾਡਲ ਕੱਢਤਾ, ਦਿਖਾਈ ਬੇਟਾ, ਠੀਕ ਹੈ ਜੀ, ਉਦੋਂ ਸਮਾਨ ਚੇਂਜ ਕਰ ਦਿੰਦੀ ਹੈ, ਮਾਲ ਮਾਰਕੀਟ ਦੇਣੋਂ ਹਟ ਜਾਂਦਾ, ਮੱਥਾ ਮਾਰੀ ਚੱਲੇ ਮਿਸਤਰੀ। ਗਾਹਕ ਕਹਿੰਦਾ ਖੜਕਾ ਨਹੀਂ ਹਟਿਆ ਜੀ, ਕੀਤਾ ਸਸਪੈਂਸ਼ਨ ਹੁੰਦਾ, ਖੜਕੀ ਆ ਜਾਂਦਾ ਹੁੰਦਾ। ਉਹ ਕਹਿੰਦਾ ਨਾ ਯਾਰ, ਮੈਂ ਸਸਪੈਂਸ਼ਨ ਪਿੱਛੇ ਕਿੱਥੇ ਆਇਆ, ਮੈਂ ਤਾਂ ਇਹਦੇ ਪਿੱਛੇ ਆਇਆ ਸੀ, ਆਹੀ ਖੜਕੀ ਜਾਂਦਾ। ਇਹਨਾਂ ਚੀਜ਼ਾਂ ਦਾ ਰੌਲਾ, ਲੋਕੀ ਮੱਥਾ ਨਹੀਂ ਮਾਰਦੇ। ਵੀਡੀਓ ਪੂਰੀ ਵੇਖ ਲਿਓ। ਅਭਿਸ਼ੇਕ ਜੀ, ਤੁਸੀਂ ਵੀਰ ਜੀ ਜਦੋਂ ਕਹਿੰਦੇ ਸੀ ਗੱਡੀ 'ਚ ਮੈਂ ਇਕੱਲਾ ਬੈਠਾ ਤੇ ਇੱਕ ਨਾਲ ਹੋਰ ਬੈਠ ਗਿਆ ਤੇ ਸਟੀਅਰਿੰਗ ਆਪਦੇ ਆਪ ਘੁੰਮ ਜਾਂਦਾ ਸੀ, ਇਹ ਐਂ ਹੋ ਜਾਂਦਾ ਸੀ, ਪੱਕੀ ਗੱਲ ਹੈ ਜੀ?
ਹਾਂਜੀ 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 ਇੱਥੇ ਚਲੇ ਜਾਂਦਾ ਸੀਗਾ ਜੀ, ਬਿਲਕੁਲ ਜੀ ਬਿਲਕੁਲ, ਇੱਥੇ ਰਹਿੰਦਾ ਸੀਗਾ। ਹਾਂਜੀ ਜੀ ਬਿਲਕੁਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਕਈ ਵਾਰੀ ਅਸੀਂ ਕਈ ਚੀਜ਼ਾਂ ਦੇ ਰੇਟ ਜ਼ਿਆਦਾ ਲਾਉਣੇ ਆ। ਅਭਿਸ਼ੇਕ ਜੀ ਦੀ ਗੱਡੀ 'ਚ ਵੀ ਐਂ ਰੇਟ ਜ਼ਿਆਦਾ ਲਾਇਆ, ਪਰ ਲੈ ਗਏ ਭਾਜੀ
ਦੁਖਣਗੇ ਨਹੀਂ ਜੀ ਮੈਨੂੰ ਬਿਲਕੁਲ ਵੀ।
ਨਹੀਂ। ਜਿਹੜੇ ਤੁਹਾਨੂੰ ਰੇਟ ਦੇ ਕੇ ਮੈਂ ਡੂਢੇ ਕਿਹਾ ਸੀ ਕਰਨ ਨੂੰ, ਉਹ ਡੂਢੇ ਨਹੀਂ ਕੀਤੇ।
ਨਹੀਂ ਨਹੀਂ ਜੀ ਨਹੀਂ, ਬਿਲਕੁਲ
ਉਹਦਾ ਰੀਜ਼ਨ ਹੈ ਸਾਡਾ ਕਰਨ ਦਾ ਜੀ, ਜਦੋਂ ਸਾਡੀ ਮਿਹਨਤ ਵੱਧਦੀ ਹੈ ਨਾ ਤੇ ਗਾਹਕ ਫਿਕਸ ਕਰ ਲੈਂਦਾ। ਹੱਥ ਜੋੜ ਕੇ ਬੇਨਤੀ ਹੈ ਵੀ ਵੀਡੀਓ ਨੂੰ ਪ੍ਰੋਪਰ ਦੇਖ ਲਿਓ। ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕਿੰਨਾ ਕੁ ਸੰਤੁਸ਼ਟ ਹੋਏ ਸਾਡੇ ਕੰਮ ਤੋਂ?
ਮੈਂ ਪੂਰਾ ਸੰਤੁਸ਼ਟ ਹਾਂ ਜੀ। ਮੈਂ ਤਾਂ ਹਰੇਕ ਬੰਦੇ ਨੂੰ ਇਹੀ ਕਹਿੰਦਾ ਵੀ ਮਹਿੰਗਾ ਰਹੋ ਇੱਕ ਵਾਰ ਤੇ ਸਸਤਾ ਰਹੇ ਬਾਰ-ਬਾਰ, ਵੀ ਇੱਕ ਵਾਰ ਵਧੀਆ ਜਗ੍ਹਾ ਤੋਂ ਕੰਮ ਕਰਵਾ ਲਓ। ਮੈਂ ਬਹੁਤ ਮਕੈਨਿਕਾਂ ਨੂੰ ਕਿਸੇ ਸ਼ੌਕਰ ਚੇਂਜ ਕਰਾ, ਚਿਮਟੇ ਚੇਂਜ ਕਰਾ, ਪਰ ਕਿਸੇ ਨੇ ਕੋਈ ਸੋਲੂਸ਼ਨ ਨਹੀਂ ਕੱਢਿਆ ਇਹਦਾ। ਤੇ ਬਾਈ ਜੀ ਉਹਨਾਂ ਦੀ ਮੈਂ ਵੀਡੀਓ ਦੇਖਦਾ ਸੀਗਾ ਇੰਸਟਾਗ੍ਰਾਮ ਤੇ, ਬਹੁਤ ਟਾਈਮ ਦਾ ਸੀ ਮੈਨੂੰ ਵੀ ਮੈਂ ਉਹਨਾਂ ਕੋਲ ਜਾ ਕੇ ਆਵਾਂ ਜਾ ਕੇ ਆਵਾਂ, ਬਸ ਟਾਈਮ ਨਹੀਂ ਸੀ ਲੱਗਦਾ। ਤੇ ਮੈਂ ਇਹਨਾਂ ਕੋਲ ਆਇਆ, ਇਹਨਾਂ ਨੇ ਮੇਰੇ ਫੁੱਲੀ ਸੈਟੀਸਫਾਈ ਕਰਕੇ ਦਿੱਤਾ। ਮੇਰਾ ਸਟੀਅਰਿੰਗ ਬਿਲਕੁਲ ਸਿੱਧਾ ਗੱਡੀ ਦਾ ਹੁਣ, ਜਿੰਨੇ ਮਰਜ਼ੀ ਬੰਦੇ ਬੈਠੀ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ।
ਹੈਪੀ ਹੋ ਭਾਜੀ?
ਬਿਲਕੁਲ ਜੀ ਬਿਲਕੁਲ, ਪੂਰੇ ਹੈਪੀ ਹਾਂ ਜੀ।
ਦੁਨੀਆ ਸਵਾਰਥੀ ਹੋ ਗਈ ਭਾਜੀ। ਮੈਂ ਕਹਿੰਦਾ ਵੀ ਜੇ ਮੈਂ ਇਹ ਟੀ ਆਰ ਪੀ ਨੂੰ ਹੋਰ ਉੱਚਾ ਲਿਜਾਣਾ ਹੋਵੇ ਤੇ ਮੈਂ ਮਿੱਠੀਆਂ ਮਾਰਾਂ ਕਿਹਦੇ ਪਿੱਛੇ, ਠੱਗੀ ਮਾਰਨ ਨੂੰ?
ਬਿਲਕੁਲ ਜੀ ਬਿਲਕੁਲ। ਹੂੰ
ਮੈਂ ਤਾਂ ਕੌੜਾ ਹਾਂ ਤੇ ਕੌੜਾ ਹੀ ਰਹੂੰਗਾ ਬਾਈ ਜੀ।
ਬਿਲਕੁਲ ਜੀ ਬਿਲਕੁਲ।
ਤੁਸੀਂ ਕੱਲ ਇੱਕ ਫੌਜੀ ਵੀਰ ਆਇਆ ਸੀ, ਉਹਦੇ ਨਾਲ ਵੀ ਡਿਸਕਸ ਕਰਦੇ ਵੀ ਬਾਈ ਕੱਬਾ ਬਹੁਤ ਹੈ।
ਹਾਂਜੀ ਬਿਲਕੁਲ। ਹਾਂ, ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਬਹੁਤ ਗੱਬੇ ਆਏ, ਕਹਿੰਦੇ ਕਹਿੰਦੇ ਹੈ ਹੀ ਇਦਾਂ ਦੇ ਆ, ਸੱਚੇ ਸੁੱਚੇ ਨੇ, ਵੀ ਇਹ ਮੂੰਹ ਤੇ ਬੋਲ ਦਿੰਦੇ ਆ ਬੰਦੇ ਨੂੰ, ਜੋ ਗੱਲ ਹੈਗੀ ਹੈ ਮੂੰਹ ਤੇ ਬਸ।
ਬਾਈ ਜੀ, ਮਾੜੇ ਦੀ ਜਨਾਨੀ ਹਰੇਕ ਹੀ ਭਾਬੀ ਬਣਾ ਲੈਂਦਾ ਤੇ ਜੇ ਹੱਥ ਡੱਬ 'ਚ ਪਸਤੌਲ ਨਾ ਨਾ ਮਾੜੀ ਜਨਾਨੀ ਰੱਖੇ।
ਹਾਂ ਬਿਲਕੁਲ ਜੀ ਬਿਲਕੁਲ। ਹਾਂ
ਇੱਕ ਕਹਾਵਤ ਹੈ ਪੰਜਾਬੀ ਦੀ, ਕਹਿੰਦੇ ਰੰਡੀ ਰੰਡੀਪਾ ਕੱਟ ਲੈਂਦੀ, ਉਂਗਲਾਂ ਨਹੀਂ ਛੱਡਦੀ। ਉਹਦਾ ਕੋਈ ਮਕਸਦ ਸੀ ਪੁਰਾਣੇ ਬਜ਼ੁਰਗਾਂ ਦਾ। ਸਾਡੇ ਨਾਲ ਵੀ ਬਾਈ ਜੀ ਇਹੀ ਕੁਛ ਹੁੰਦਾ। ਜੇ ਅਸੀਂ ਦਿਲ ਦੇ ਸਾਫ਼ ਹੈ, ਕੱਬੇ ਸਾਨੂੰ ਤਾਂ ਹੋਣਾ ਪੈਂਦਾ।
ਹੂੰ
ਦੁਨੀਆ ਤਾਂ ਫਿਰ ਐਵੇਂ ਜਿਵੇਂ ਕਹਿੰਦੇ ਵੀ ਮਿੱਠੀ ਚੀਜ਼ ਨੂੰ ਸਾਲਾ ਉਂਗਲ ਲਾ ਲਾ ਕੇ ਸ਼ਹਿਦ ਤੇ ਖੰਡ ਹੀ ਖਾ ਜੇ।
ਉਂਗਲ ਲਾ ਕੇ ਬਿਲ ਬਿਲਕੁਲ ਜੀ ਬਿਲਕੁਲ।
ਇੰਨੇ ਵੀ ਬਾਈ ਸ਼ਹਿਦ ਨਹੀਂ ਬਣਦੀ ਲੋੜ।
ਹੂੰ ਕੌੜੇ ਰਹੋ, ਸੱਚੇ ਰਹੋ ਆਪਣਾ ਬਸ।
ਮੈਂ ਸਮਝਾਉਣ ਦਾ ਮੇਰਾ ਤਰੀਕਾ ਵੱਖਰਾ। ਕਿਸੇ ਨੇ ਆਉਣਾ ਹੈ ਜਾਂ ਨਹੀਂ ਆਉਣਾ ਬਾਈ ਜੀ ਕੋਈ ਮਤਲਬ ਨਹੀਂ, ਨਾ ਆਵੇ ਕੋਈ ਆਉਂਦਾ ਕੋਈ, ਜਿਹੜਾ ਮੇਰੇ ਕਰਮਾਂ ਦਾ ਮੈਨੂੰ ਮਿਲਣਾ ਹੀ ਮਿਲਣਾ।
ਬਿਲਕੁਲ ਜੀ ਬਿਲਕੁਲ।
ਮੇਰੀ ਕੱਲ ਦੀ ਤਕਲੀਫ ਸੀਗੀ ਜਾੜ ਦੀ, ਮੈਂ ਕਢਵਾ ਕੇ ਲਿਆ, ਹੁਣ ਤਿੰਨ ਗੋਲੀਆਂ ਖਾ ਕੇ ਤੇ ਤੁਹਾਡੇ ਨਾਲ ਟਾਕ ਕਰਨ ਲੱਗਾ।
ਹੂੰ ਬਿਲਕੁਲ ਜੀ ਬਿਲਕੁਲ।
ਦਾੜਾ ਵੀ ਅੱਜ ਮੈਂ ਤਾਂ ਨਹੀਂ ਬੰਨਿਆ, ਖਿੱਚ ਪੈਂਦੀ ਸੀਗੀ। ਐਕਚੁਅਲੀ ਚ ਲੋਕ ਕੰਮ ਕਰਾਉਣ ਭੁੱਲ ਗਏ, ਕੰਮ ਕਰਨਾ ਭੁੱਲ ਗਏ।
ਹੂੰ
ਗੱਲ ਦਾ ਗੁੱਸਾ ਨਾ ਕਰਿਓ ਹੈ ਜੀ।
ਗਲਤ ਗਾਈਡ ਬੜਾ ਕੀਤਾ ਜਾਂਦਾ ਜੀ, ਬੰਦੇ ਨੂੰ ਗਲਤ ਬੜਾ ਗਾਈਡ ਕਰਦੇ ਆ ਮਕੈਨਿਕ ਨਾ ਕੁਛ।
ਬਾਈ ਜੀ, ਦੁਨੀਆ ਸੂਤ ਹੀ ਨਹੀਂ ਆਉਂਦੀ ਗੀ। ਮੈਂ ਕਹਿੰਦਾ ਚੰਗਾ ਹੋ ਗਿਆ,
ਹਾਂ ਹੂੰ
ਔਰੰਗਜ਼ੇਬ ਨੇ ਆਪਦਿਆਂ ਨੂੰ ਮਾਰ ਕੇ ਸੱਤਾ ਹਾਸਲ ਕੀਤੀ ਸੀ। ਅੱਜ ਵੀ ਸੱਤਾ ਹਾਸਲ ਕਰਨ ਵਾਸਤੇ ਆਪਦਿਆਂ ਨੂੰ ਮਾਰਿਆ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਆਪਦਾ ਕੰਮ ਚਲਾਉਣਾ ਤੇ ਦੂਜੇ ਨੂੰ ਮਾੜਾ ਬਣਾਇਆ ਜਾਂਦਾ ਹੈ, ਜਦ ਕਿ ਸੱਚ ਬੋਲ ਕੇ ਕਹਿ ਕੇ ਕੰਮ ਕਰਕੇ ਦਿਖਾਊਗਾ, ਕੋਈ ਨਹੀਂ ਕਰਕੇ ਰਾਜੀ।
ਹੂੰ ਬਿਲਕੁਲ।
ਰਿਜ਼ਲਟ ਮਿਲੇ ਕਿ ਨਹੀਂ ਮਿਲੇ?
ਮਿਲੇ ਜੀ, ਮਿਲੇ ਪੂਰੇ।
ਹੈਪੀ ਹੋ? ਬਹੁਤ ਧੰਨਵਾਦ ਭਾਜੀ ਤੁਹਾਡਾ।
ਬਿਲਕੁਲ ਜੀ, ਬਿਲਕੁਲ ਪੂਰੇ। ਤੁਹਾਡਾ ਧੰਨਵਾਦ ਜੀ।
ਦੋਸਤੋ, ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ ਜੀ ਸਦਕੇ ਆ ਜਾਓ, ਪਰ ਬਾਈ ਦਾ ਸੁਭਾਅ ਥੋੜਾ ਜਿਹਾ ਕੱਬਾ ਜਿਹਾ ਇਸ ਕਰਕੇ ਹੈ ਵੀ ਲੋਕ ਗੱਲ ਸਮਝਣ ਨੂੰ ਤਿਆਰ ਨਹੀਂ ਹੁੰਦੇ।
ਬਿਲਕੁਲ ਜੀ, ਬਿਲਕੁਲ।
ਬਾਈ ਦੇ ਹਰੇਕ ਕੰਮ ਨੂੰ ਰੇਟ ਲਾ ਕੇ ਡਬਲ ਕਰਤਾ ਸੀ, ਡੂਢਾ ਕਰਤਾ ਸੀ। ਬਾਈ ਜੀ ਦੁਬਾਰਾ ਖੋਲ੍ਹਣਾ ਪਿਆ ਤਾਂ ਅਸੀਂ ਲਵਾਂਗੇ, ਪਰ ਜੇ ਸਾਡੀ ਜਿੱਥੇ ਮਿਹਨਤ ਹੈ, ਅਸੀਂ ਇੱਕ ਪੰਜ ਸੌ ਰੁਪਏ ਐਕਸਟਰਾ ਲਾਇਆ ਇਹਨਾਂ ਨੂੰ ਬਾਈ ਨੂੰ, ਹੋਰ ਕੁਝ ਨਹੀਂ ਲਾਇਆ।
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਸਟੀਅਰਿੰਗ ਦਾ ਵੀ ਤੁਹਾਨੂੰ ਪੰਦਰਾਂ ਸੌ ਰੁਪਏ ਲਾਇਆ ਸੀ, ਉਹ ਵੀ ਕਹਿਣਾ ਮਾਰ। ਉਹ ਬਾਈ ਜੀ ਹੱਕ ਹਲਾਲ ਦੀ ਖਾਈਦੀ ਹੈ, ਪਰ ਵੀਡੀਓ ਸਾਡੀ ਫੇਰ ਵੀ ਸ਼ੇਅਰ ਨਹੀਂ ਹੁੰਦੀ।
ਠੀਕ ਹੈ ਜੀ।
ਬਾਈ ਜੀ ਤੁਹਾਡਾ ਵੀ ਬਹੁਤ ਧੰਨਵਾਦ ਭਰਾ ਜੀ।
ਤੁਹਾਡਾ ਵੀ, ਤੁਹਾਡਾ ਵੀ ਜੀ।